ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਪੰਜਾਬ ਦੀ ਧਰਤੀ ਅੱਜ ਇੱਕ ਖਾਮੋਸ਼ ਸੰਕਟ ਵਿੱਚੋਂ ਗੁਜ਼ਰ ਰਹੀ ਹੈ। ਪਾਣੀ ਜ਼ਹਿਰੀਲਾ ਹੋ ਰਿਹਾ, ਮਿੱਟੀ ਬਿਮਾਰ ਹੋ ਰਹੀ ਹੈ ਅਤੇ ਮਾਲਵਾ ਦੀ ਹਵਾ ਵਿੱਚ ਇੱਕ ਅਜਿਹਾ ਘੁੱਟਣ ਵਾਲਾ ਤੱਤ ਵੱਧਦਾ ਜਾ ਰਿਹਾ ਹੈ ਜੋ ਮਨੁੱਖੀ ਸਿਹਤ ਲਈ ਗੰਭੀਰ ਸੰਕਟ ਹੈ। ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਅਗਲੇ ਕੁਝ ਸਾਲਾਂ ਤੱਕ ਪੰਜਾਬ ਦਾ ਬਹੁਤ ਸਾਰਾ ਪਾਣੀ ਪੀਣ ਯੋਗ ਨਹੀਂ ਰਹੇਗਾ। ਇਹ ਕੇਵਲ ਕੋਈ ਅੰਦਾਜ਼ਾ ਨਹੀਂ ਹੈ, ਸਗੋਂ ਸੈਂਕੜਿਆਂ ਟੈਸਟਾਂ, ਰਿਪੋਰਟਾਂ ਅਤੇ ਮਾਲਵਾ ਬੈਲਟ ਵਿੱਚ ਵੱਧ ਰਹੇ ਕੈਂਸਰ ਦੇ ਮਾਮਲਿਆਂ ਦੀ ਸੱਚਾਈ ਤੇ ਆਧਾਰਿਤ ਇੱਕ ਕੌੜੀ ਹਕੀਕਤ ਹੈ। ਇਹ ਦਹਾਕਿਆਂ ਤੋਂ ਚੱਲਦੇ ਆ ਰਹੇ ਬੇਤਹਾਸ਼ਾ ਰਸਾਇਣਾਂ, ਪਾਣੀ ਦੀ ਇਹ ਦੁਰਦਸ਼ਾ ਕਿਸੇ ਇੱਕ ਦਿਨ ਦੀ ਗਲਤੀ ਨਾਲ ਨਹੀਂ ਹੋਈ, ਸਗੋਂ ਇਹ ਦਹਾਕਿਆਂ ਤੋਂ ਚੱਲਦੇ ਆ ਰਹੇ ਬੇਤਹਾਸ਼ਾ ਰਸਾਇਣਾਂ ਦੇ ਇਸਤੇਮਾਲ, ਉਦਯੋਗਿਕ ਕਚਰੇ ਦੀ ਬੇਰੋਕ-ਟੋਕ ਡੰਪਿੰਗ ਅਤੇ ਖੇਤੀਬਾੜੀ ਵਿੱਚ ਕੀਟਨਾਸ਼ਕਾਂ ਦੀ ਅੱਤ ਨਾਲ ਜੁੜੀ ਹੋਈ ਹੈ। ਮਾਲਵਾ ਖਾਸ ਕਰਕੇ ਇਸ ਸੰਕਟ ਦਾ ਕੇਂਦਰ ਇਸ ਲਈ ਬਣਿਆ ਕਿਉਂਕਿ ਇੱਥੇ ਬੇਅੰਤ ਪੈਸਟੀਸਾਈਡ ਦਾ ਇਸਤੇਮਾਲ ਕੀਤਾ ਜਾਂਦਾ ਰਿਹਾ। ਜ਼ਮੀਨ ਦਾ ਸ਼ੋਸ਼ਣ ਜ਼ਿਆਦਾ ਹੋਇਆ, ਧਰਤੀ ਹੇਠਲੇ ਪਾਣੀ ਦਾ ਪੱਧਰ ਪਹਿਲਾਂ ਹੀ ਡਿੱਗਿਆ ਹੋਇਆ ਸੀ। ਇਹ ਰਸਾਇਣ ਮਿੱਟੀ ਰਾਹੀਂ ਪਾਣੀ ਤੱਕ ਪਹੁੰਚੇ ਅਤੇ ਹੁਣ ਘਰਾਂ ਦੇ ਨਲਕਿਆਂ ਤੋਂ ਲੈ ਕੇ ਟਿਊਬਵੈਲਾਂ ਤੱਕ ਜ਼ਹਿਰ ਬਣ ਕੇ ਵਹਿ ਰਹੇ ਨੇ। ਕਾਰਖਾਨਿਆਂ ਤੋਂ ਨਿਕਲਣ ਵਾਲੇ ਰਸਾਇਣਾਂ ਨੇ ਇਸ ਸੰਕਟ ਨੂੰ ਹੋਰ ਭਿਆਨਕ ਬਣਾਇਆ। ਲੁਧਿਆਣਾ, ਮੋਗਾ, ਬਠਿੰਡਾ, ਡੇਰਾਬੱਸੀ, ਫਿਰੋਜ਼ਪੁਰ ਅਤੇ ਹੋਰ ਉਦਯੋਗਿਕ ਖੇਤਰਾਂ ਤੋਂ ਨਿਕਲਣ ਵਾਲੇ ਅਨਟ੍ਰੀਟਡ ਐਫਲੂਐਂਟ ਸਿੱਧਾ ਨਦੀਆਂ, ਨਾਲਿਆਂ ਅਤੇ ਜ਼ਮੀਨਾਂ ਵਿੱਚ ਰਿਸਦਾ ਰਿਹਾ। ਇਸ ਉਦਯੋਗਿਕ ਕਚਰੇ ਵਿੱਚ ਸ਼ੀਸ਼ਾ, ਕ੍ਰੋਮੀਅਮ, ਕੈਡਮੀਅਮ, ਆਰਸੈਨਿਕ, ਨਿਕਲ, ਪਾਰਾ ਜਿਹੀਆਂ ਭਾਰੀ ਧਾਤਾਂ ਸ਼ਾਮਲ ਹਨ। ਕਈ textile dyeing units, electroplating units ਅਤੇ ਮੈਟਲ ਇੰਡਸਟਰੀਜ਼ ਆਪਣੇ ਵੇਸਟ ਵਿੱਚ ਫੇਨੋਲ, ਬੈਂਜ਼ੀਨ, ਟੋਲੂਇਨ, ਅਮੋਨੀਆ ਨਾਈਟ੍ਰੇਟਸ ਅਤੇ ਸਿਲਵਰ ਨਾਈਟ੍ਰੇਟ ਵਰਗੇ ਕੈਮੀਕਲ ਛੱਡਦੇ ਹਨ, ਜੋ ਜ਼ਮੀਨ ਦੇ ਪਾਣੀ ਨੂੰ ਹੌਲੇ-ਹੌਲੇ ਜ਼ਹਿਰ ਬਣਾਉਂਦੇ ਨੇ। ਇਸ ਦੇ ਨਾਲ ਹੀ ਮਾਲਵਾ ਦੇ ਪਾਣੀ ਵਿੱਚ ਯੂਰੇਨੀਅਮ ਦੀ ਮਾਤਰਾ ਦਾ ਵੱਧ ਜਾਣਾ ਇੱਕ ਵੱਡਾ ਕਾਰਨ ਹੈ। ਯੂਰੇਨੀਅਮ ਲੰਮੇ ਸਮੇਂ ਤੱਕ ਸਰੀਰ ਵਿੱਚ ਰਹਿ ਕੇ ਹੌਲੀ-ਹੌਲੀ ਕੈਂਸਰ, ਕਿਡਨੀ ਫੇਲੀਅਰ ਅਤੇ ਬੱਚਿਆਂ ਵਿੱਚ ਜਨਮਜਾਤ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਇਸ ਸਭ ਦੇ ਮਿਲੇ-ਜੁਲੇ ਪ੍ਰਭਾਵ ਕਰਕੇ ਮਾਲਵਾ ਬੈਲਟ ਵਿੱਚ ਕੈਂਸਰ ਦੀ ਦਰ ਦੇਸ਼ ਵਿੱਚ ਸਭ ਤੋਂ ਵੱਧ ਹੈ। ਕਈ ਪਿੰਡਾਂ ਵਿੱਚ ਹਰ ਘਰ ਵਿੱਚ ਇੱਕ ਜਾਂ ਦੋ ਲੋਕ ਕੈਂਸਰ ਨਾਲ ਲੜ ਰਹੇ ਨੇ। ਕੈਂਸਰ ਟ੍ਰੇਨ ਇਸੇ ਸੱਚਾਈ ਦੀ ਗਵਾਹੀ ਦਿੰਦੀ ਹੈ। ਇਹ ਟ੍ਰੇਨ ਬਠਿੰਡਾ ਤੋਂ ਬੀਕਾਨੇਰ ਜਾਂਦੀ ਹੈ। ਬਠਿੰਡਾ ਤੋਂ ਲੋਕ ਬੀਕਾਨੇਰ ਕੈਂਸਰ ਦਾ ਇਲਾਜ ਕਰਵਾਉਣ ਜਾਂਦੇ ਨੇ। ਇਸ ਟ੍ਰੇਨ ਵਿੱਚ ਜ਼ਿਆਦਾਤਰ ਕੈਂਸਰ ਦੇ ਮਰੀਜ਼ ਹੀ ਜਾਂਦੇ ਨੇ, ਇਸ ਲਈ ਇਸ ਦਾ ਨਾਮ ਕੈਂਸਰ ਟ੍ਰੇਨ ਪੈ ਗਿਆ। ਪਾਣੀ ਵਿੱਚ ਮਿਲ ਰਹੇ ਜ਼ਹਿਰੀਲੇ ਤੱਤ, ਭਾਰੀ ਧਾਤਾਂ, ਕੀਟਨਾਸ਼ਕ, ਖਾਦਾਂ ਤੇ ਨਾਈਟ੍ਰੇਟਸ, ਉਦਯੋਗਿਕ ਕੈਮੀਕਲ ਅਤੇ ਬੈਕਟੀਰੀਆ ਸਰੀਰ ਦੇ ਲਿਵਰ, ਕਿਡਨੀ, ਹੱਡੀਆਂ, ਨਸਾਂ, ਰਕਤ ਪ੍ਰਵਾਹ ਤੇ ਸਿੱਧਾ ਪ੍ਰਭਾਵ ਪਾਉਂਦੇ ਨੇ। ਇਸ ਤਰ੍ਹਾਂ ਦੇ ਪਾਣੀ ਨੂੰ ਉਬਾਲਣਾ ਵੀ ਕੋਈ ਹੱਲ ਨਹੀਂ, ਕਿਉਂਕਿ ਹੈਵੀ ਮੈਟਲਸ ਅਤੇ ਰਸਾਇਣ ਉਬਾਲਣ ਨਾਲ ਨਹੀਂ ਮੁੱਕਦੇ। ਇਹੀ ਕਾਰਨ ਹੈ ਕਿ ਅਗਲੇ ਕਈ ਸਾਲਾਂ ਤੱਕ ਜੇਕਰ ਕੋਈ ਵੱਡਾ ਤਕਨੀਕੀ, ਸਰਕਾਰੀ ਅਤੇ ਸਮਾਜਿਕ ਪੱਧਰ ਦਾ ਬਦਲਾਅ ਨਹੀਂ ਆਇਆ, ਤਾਂ ਪਾਣੀ ਦੀ ਗੁਣਵੱਤਾ ਹੋਰ ਵੀ ਗਿਰੇਗੀ ਅਤੇ ਖਤਰੇ ਵਧਣਗੇ। ਹਾਲਾਂਕਿ ਇਸ ਸੰਕਟ ਤੋਂ ਬਚਣਾ ਸੰਭਵ ਹੈ, ਪਰ ਉਸ ਲਈ ਸਾਂਝੀ ਜ਼ਿੰਮੇਵਾਰੀ ਅਤੇ ਤੁਰੰਤ ਕਾਰਵਾਈ ਦੀ ਲੋੜ ਹੈ।
ਘਰਾਂ ਵਿੱਚ RO plus UV ਵਾਲੇ ਫਿਲਟਰ ਲਾਜ਼ਮੀ ਹੋਣੇ ਚਾਹੀਦੇ ਹਨ। ਟਿਊਬਵੈੱਲ ਦੇ ਪਾਣੀ ਦੀ ਨਿਯਮਤ ਜਾਂਚ ਹੋਣੀ ਚਾਹੀਦੀ ਹੈ ਅਤੇ ਬੇਤਹਾਸ਼ਾ ਰਸਾਇਣ ਦੀ ਵਰਤੋਂ ਤੁਰੰਤ ਘਟਾਉਣ ਦੀ ਲੋੜ ਹੈ। ਉਦਯੋਗਾਂ ਤੇ ਸਰਕਾਰ ਨੂੰ ਕਰੜੀ ਨਿਗਰਾਨੀ ਰੱਖਣੀ ਪਵੇਗੀ। ਅਨਟਰੀਟਡ ਵੇਸਟ ਨਦੀਆਂ ਵਿੱਚ ਸੁੱਟਣ ਵਾਲੇ ਯੂਨਿਟਾਂ ਨੂੰ ਬੰਦ ਕਰਨਾ ਪਵੇਗਾ, ਉਹਨਾਂ ਤੇ ਕਾਰਵਾਈ ਕਰਨੀ ਪਵੇਗੀ। ਪਿੰਡ ਪੱਧਰ ਤੇ ਰੋਜ਼ਾਨਾ ਪਾਣੀ ਟੈਸਟਿੰਗ, ਨਾਲਿਆਂ ਦੀ ਸਫਾਈ, ਨਵੀਆਂ ਟਰੀਟਮੈਂਟ ਯੂਨਿਟਾਂ ਅਤੇ ਨਦੀਆਂ ਦੇ ਪਾਣੀ ਦੀ ਸ਼ੁੱਧਤਾ ਦੀ ਯੋਜਨਾ ਤੁਰੰਤ ਲਾਗੂ ਕੀਤੀ ਜਾਣੀ ਚਾਹੀਦੀ ਹੈ। ਮਾਲਵਾ ਦੀ ਧਰਤੀ ਨੇ ਦਹਾਕਿਆਂ ਤੱਕ ਦੇਸ਼ ਦੇ ਅਨਾਜ ਦਾ ਬੋਝ ਢੋਇਆ ਹੈ। ਹੁਣ ਇਸ ਧਰਤੀ ਨੂੰ ਸਾਫ਼ ਪਾਣੀ ਉਪਲਬਧ ਕਰਵਾਉਣਾ ਸਾਡਾ ਫਰਜ਼ ਹੈ। ਜੇ ਅਸੀਂ ਅੱਜ ਨਹੀਂ ਜਾਗੇ ਤਾਂ ਕੱਲ੍ਹ ਇਹ ਜ਼ਹਿਰ ਸਾਡੇ ਘਰ, ਸਾਡੇ ਪਰਿਵਾਰਾਂ ਤੱਕ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਬਹੁਤ ਵੱਡਾ ਨੁਕਸਾਨ ਪਹੁੰਚਾ ਸਕਦਾ ਆ। ਪਾਣੀ ਬਚਾਉਣਾ ਹੁਣ ਸਿਰਫ ਸਲੋਗਨ ਨਹੀਂ, ਪਾਣੀ ਦੀ ਸ਼ੁੱਧਤਾ ਇੱਕ ਸਲੋਗਨ ਹੈ ਅਤੇ ਇਹ ਇੱਕ ਜ਼ਰੂਰੀ ਲੜਾਈ ਹੈ। ਜੇ ਅਸੀਂ ਮਿਲ ਕੇ ਲੜੀ ਤਾਂ ਜਿੱਤ ਜਾਵਾਂਗੇ। ਕਿਸਾਨਾਂ ਨੂੰ ਚਾਹੀਦਾ ਹੈ ਕਿ ਮੁੜ ਉਹੀ ਪੁਰਾਣੀ ਖਾਦ, ਜਿਹੜੀ ਦੇਸੀ ਖਾਦ ਹੈ, ਉਹਦਾ ਇਸਤੇਮਾਲ ਕੀਤਾ ਜਾਵੇ ਤੇ ਜਿਹੜੇ ਕੀਟਨਾਸ਼ਕ ਨੇ ਇਹਨਾਂ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ ਤੇ ਸਰਕਾਰ ਨੂੰ ਇਸ ਪ੍ਰਤੀ ਤੁਰੰਤ ਕਦਮ ਚੁੱਕਣ ਦੀ ਲੋੜ ਹੈ ਤਾਂ ਜੋ ਪੰਜਾਬ ਨੂੰ ਬਚਾਇਆ ਜਾ ਸਕੇ, ਪੰਜਾਬ ਦੇ ਪਾਣੀ ਨੂੰ ਬਚਾਇਆ ਜਾ ਸਕੇ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।